ਸਤਿ ਸ਼੍ਰੀ ਅਕਾਲ ਜੀ, Saanjh study point YouTube channel ਉੱਤੇ ਤੁਹਾਡਾ ਸਵਾਗਤ ਹੈ। ਦੋਸਤੋ, ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ internet ਦੇ ਬੰਦ ਹੋਣ ਸੰਬੰਧੀ। ਕੁਝ ਦਿਨਾਂ ਤੋਂ ਇਹ ਚਰਚਾਵਾਂ ਬੜੀਆਂ ਜ਼ੋਰਾਂ ਸ਼ੋਰਾਂ ਨਾਲ ਛਿੜੀਆਂ ਹੋਈਆਂ ਨੇ ਕਿ ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਪੂਰੀ ਦੁਨੀਆ ਦੇ ਵਿੱਚ internet ਬੰਦ ਹੋ ਜਾਵੇਗਾ। ਤਾਂ ਕੀ ਹੈ ਇਹ ਪੂਰਾ ਮਸਲਾ, ਇਸ ਦੇ ਬਾਰੇ ਅਸੀਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਦੱਸਣਾ ਚਾਹਾਂਗੇ ਕਿ ਅੱਜ ਦੇ ਇਸ ਤਕਨਾਲੋਜੀ ਦੇ ਯੁੱਗ ਦੇ ਵਿੱਚ ਇਸ ਤਰ੍ਹਾਂ ਪੂਰੀ ਦੁਨੀਆ ਦਾ ਨੈੱਟ ਇੱਕਦਮ ਬੰਦ ਹੋਣਾ, ਇਹ ਸੰਭਾਵਨਾ ਬਿਲਕੁਲ ਪੂਰੀ ਤਰ੍ਹਾਂ ਸਹੀ ਨਹੀਂ ਹੋ ਸਕਦੀ, ਕਿਉਂਕਿ ਅੱਜ ਵਿਗਿਆਨਕਾਂ ਦੇ ਕੋਲ ਇੰਨੇ ਰਸਤੇ ਨੇ ਕਿ ਜੇ ਇੱਕ ਰਸਤਾ ਬੰਦ ਹੁੰਦਾ ਤਾਂ ਉਹ ਕਿਸੇ ਹੋਰ ਤਰੀਕੇ ਇਸ ਨੂੰ ਚੱਲਦਾ ਰੱਖ ਸਕਦੇ ਨੇ। ਤਾਂ ਇਹ ਚਰਚਾ ਸ਼ੁਰੂ ਕਿਸ ਤਰ੍ਹਾਂ ਹੋਈ? ਦੋਸਤੋ, ਯੂ ਐਸ ਏ ਦੇ ਵਿੱਚ ਕਿਸੇ ਸ਼ੋਅ ਦੇ ਵਿੱਚ ਇਹ ਭਵਿੱਖਬਾਣੀ ਦੇ ਤੌਰ 'ਤੇ ਗੱਲ ਲਿਆਂਦੀ ਗਈ। ਉਸ ਸ਼ੋਅ ਦੇ ਵਿੱਚ ਇਹ ਦਿਖਾਇਆ ਗਿਆ ਕਿ ਇੱਕ ਪਾਸੇ Donald Trump ਸਹੁੰ ਚੁੱਕ ਰਹੇ ਨੇ ਅਤੇ ਦੂਸਰੇ ਪਾਸੇ ਇੱਕ ਸ਼ਾਰਕ ਦੇ ਰਾਹੀਂ internet ਦੇ ਉਪਕਰਨਾਂ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਹੈ। ਤਾਂ ਉਸ ਸ਼ੋਅ ਦੀ ਵੀ ਭਵਿੱਖਬਾਣੀ ਹੈ ਜਿਹੜੀ ਉਹ ਪੂਰੀ ਤਰ੍ਹਾਂ internet ਬੰਦ ਕਰਨ ਦਾ ਦਾਅਵਾ ਨਹੀਂ ਕਰਦੀ, ਬਲਕਿ ਇਹ internet ਦੇ ਉਪਕਰਨਾਂ ਨੂੰ ਨੁਕਸਾਨ ਪਹੁੰਚਾਉਂਦੀ ਦਿਖਾਈ ਗਈ ਹੈ, ਜਿਸ ਦੇ ਨਾਲ ਕੁਛ ਨੈੱਟ ਹੈ ਜਿਹੜਾ ਉਹ ਬੰਦ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਪਰ ਇਸ ਤਰ੍ਹਾਂ ਤਾਂ ਅਕਸਰ ਹੀ ਹੁੰਦਾ ਰਹਿੰਦਾ ਹੈ, ਜਿਸ ਤਰ੍ਹਾਂ ਕਦੇ ਮੈਟਾ ਜਿਹੜਾ ਉਹ ਸਲੋ ਡਾਊਨ ਹੋ ਜਾਂਦਾ ਜਾਂ ਸਰਵਰ ਵਗੈਰਾ ਜਿਹੜੇ ਉਹ ਆਮ ਵੱਡੀਆਂ ਵੱਡੀਆਂ ਕੰਪਨੀਜ਼ ਦੇ ਵੀ ਡਾਊਨ ਹੁੰਦੇ ਰਹਿੰਦੇ ਨੇ। ਉੱਪਰੋਂ ਟਾਈਮਜ਼ ਨਾਓ, ਟਾਈਮਜ਼ ਇੰਡੀਆ ਵਰਗੀਆਂ ਸੰਸਥਾਵਾਂ ਨੇ ਵੀ ਇਸ ਚੀਜ਼ ਦਾ ਖੰਡਨ ਕਰ ਦਿੱਤਾ ਕਿ ਇਸ ਤਰ੍ਹਾਂ ਦੀ ਸੰਭਾਵਨਾ ਜਿਹੜੀ ਉਹ ਬਿਲਕੁਲ ਨਹੀਂ ਹੋ ਸਕਦੀ। ਹਾਂ, ਇਹ ਦੁਨੀਆ ਦੇ ਵਿੱਚ ਆਮ ਹਰ ਰੋਜ਼ ਦੀ ਤਰ੍ਹਾਂ ਵਾਪਰਦਾ ਰਹਿੰਦਾ ਹੈ ਕਿ ਕੁਛ ਨਾ ਕੁਛ ਸੰਸਥਾਵਾਂ ਦੇ ਜਾਂ ਕੁਛ ਨਾ ਕੁਛ internet ਹੈ ਜਿਹੜਾ ਉਹ ਕਦੇ ਕਿਤੇ ਕਦੇ ਕਿਤੇ ਬੰਦ ਜਾਂ ਡਾਊਨ ਹੁੰਦਾ ਰਹਿੰਦਾ। ਜਿਸ ਤਰ੍ਹਾਂ ਅਮੈਰੀਕਾ ਦੇ ਵਿੱਚ ਵੱਡੇ ਪੱਧਰ 'ਤੇ ਅੱਗ ਲੱਗੀ ਹੋਈ ਹੈ, ਉਸ ਦੇ ਨਾਲ ਹੋ ਸਕਦਾ ਕੁਛ ਥਾਂ 'ਤੇ internet ਸੰਬੰਧੀ ਉਪਕਰਨਾਂ ਨੂੰ ਕੋਈ ਨੁਕਸਾਨ ਪਹੁੰਚਿਆ ਹੋਵੇ, ਤਾਂ ਉਹਨਾਂ ਥਾਵਾਂ ਦੇ ਉੱਤੇ ਇਹ ਭਵਿੱਖਬਾਣੀ ਸਾਬਤ ਹੁੰਦੀ ਵੀ ਨਜ਼ਰ ਆ ਸਕਦੀ ਹੈ ਜਾਂ ਮੰਨਣ ਵਾਲੇ ਇਸ ਨੂੰ ਸੱਚ ਮੰਨ ਸਕਦੇ ਨੇ। ਪਰ ਦੋਸਤੋ, ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਸਾਰੀ ਦੁਨੀਆ ਦਾ internet ਇੱਕਦਮ ਬੰਦ ਹੋ ਜਾਵੇ। ਤਾਂ ਇਸ ਤਰ੍ਹਾਂ ਦੀਆਂ ਅਫਵਾਹਾਂ ਦੇ ਉੱਤੇ ਯਕੀਨ ਕਰਨਾ ਬੰਦ ਕੀਤਾ ਜਾਵੇ ਜਾਂ ਇਸ ਤਰ੍ਹਾਂ ਦੀ ਟੈਨਸ਼ਨ 'ਚੋਂ ਬਾਹਰ ਨਿਕਲ ਕੇ ਰਹੋ। ਜੋ ਵੀ ਹੋਵੇਗਾ ਸਾਰੀ ਦੁਨੀਆ ਦੇ ਨਾਲ ਹੋਵੇਗਾ। ਅਤੇ ਬਾਕੀ ਸੁਝਾਅ ਇਹੀ ਹੈ ਕਿ ਜੇ internet ਸੱਚਮੁੱਚ ਹੀ ਘੱਟੋ ਘੱਟ ਕੁਛ ਦਿਨਾਂ ਦੇ ਲਈ ਹੀ ਬੰਦ ਹੋ ਜਾਵੇ, ਹਾਂ ਆਰਥਿਕ ਤੌਰ 'ਤੇ ਕੁਝ ਸੰਸਥਾਵਾਂ ਦੇ, ਕੁਛ ਵਿਅਕਤੀਆਂ ਦੇ ਨੁਕਸਾਨ ਹੋ ਸਕਦੇ ਨੇ, ਪਰ ਲੋਕਾਂ ਦੇ ਰਿਸ਼ਤੇ ਨਾਤੇ ਜਾਂ ਲੋਕ ਕਹਿ ਲਈਏ ਅਸੀਂ ਇੱਕ ਦੂਸਰੇ ਦੇ ਨਾਲ ਗੱਲਬਾਤ ਕਰਨਾ ਸ਼ੁਰੂ ਕਰਨਗੇ ਮੋਬਾਈਲਾਂ ਦੇ ਵਿੱਚੋਂ ਬਾਹਰ ਨਿਕਲ ਕੇ ਅਤੇ ਇੱਕ ਦੂਸਰੇ ਦੇ ਨੇੜੇ ਆਉਣਗੇ, ਜਿਹੜੀ ਗੱਲ ਸਾਡੇ ਲੋਕਾਂ ਦੇ ਲਈ, ਸਾਡੇ ਸਮਾਜ ਦੇ ਲਈ ਚੰਗੀ ਸਾਬਤ ਹੋ ਸਕਦੀ ਹੈ। ਤਾਂ ਇੰਨੀ ਕੁ ਜਾਣਕਾਰੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।